ਤਾਂ ਸੂਬੇ 'ਚ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਦੇ ਨਾਲ ਦਾਅਵਾ ਕੀਤਾ ਗਿਆ ਕਿ ਸੂਬੇ 'ਚ ਵਧੀਆ ਸਿਹਤ ਸਹੂਲਤਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇਗਾ, ਤਾਂ ਜੋ ਇਲਾਜ ਪੱਖੋਂ ਕਿਸੇ ਵੀ ਸ਼ਖਸ ਦੀ ਜਿਹੜੀ ਜਾਨ ਨਾ ਜਾਵੇ। ਪਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਇਲਾਜ ਦੇ ਨਾਮ ਤੇ ਸੂਬਾ ਸਰਕਾਰ ਦੇ ਵੱਲੋਂ ਮੁਹੱਲਾ ਕਲੀਨਿਕ ਤਾਂ ਖੋਲ੍ਹੇ ਗਏ ਨੇ, ਪਰ ਸਿਰ ਦੀਆਂ ਬਿਮਾਰੀਆਂ ਦੇ ਲਈ ਸੂਬੇ ਭਰ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਨਿਊਰੋ ਸਰਜਨ ਦੀ ਤੈਨਾਤੀ ਨੂੰ ਯਕੀਨੀ ਨਹੀਂ ਬਣਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਜਿਸ ਦੇ ਨਤੀਜੇ ਸਦਕਾ ਅੱਜ ਵੀ ਸੜਕੀ ਹਾਦਸੇ 'ਚ ਸਿਰ ਤੇ ਸੱਟ ਲੱਗਣ ਜਾਂ ਸਿਰ ਦੀਆਂ ਬਿਮਾਰੀਆਂ ਦੇ ਲਈ ਮਰੀਜ਼ਾਂ ਨੂੰ ਨਿੱਜੀ ਹਸਪਤਾਲਾਂ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਮਜਬੂਰਨ ਲੋਕਾਂ ਨੂੰ ਨਿੱਜੀ ਹਸਪਤਾਲਾਂ 'ਚ ਵੱਧ ਖਰਚੇ ਕਰਕੇ ਆਪਣਾ ਇਲਾਜ ਕਰਵਾਉਣਾ ਪੈਂਦਾ ਹੈ। ਪਰ ਉੱਥੇ ਜਦੋਂ ਡਾਕਟਰ ਨਾਲ ਗੱਲਬਾਤ ਕੀਤੀ ਗਈ, ਜੀ ਹਾਂ, ਜਦੋਂ ਸਥਾਨਕ ਲੋਕਾਂ ਨੇ ਡਾਕਟਰ ਨੂੰ ਆ ਕੇ ਅਪੀਲ ਕੀਤੀ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਜੋ ਵੀ ਇਲਾਜ ਹੁੰਦਾ, ਜੀ ਹਾਂ, ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਵਿਖੇ ਕਦੇ ਵੀ ਨਿਊਰੋ ਸਰਜਨ ਦੀ ਤੈਨਾਤੀ ਨਹੀਂ ਕੀਤੀ ਗਈ, ਪਰ ਜੇਕਰ ਉਹਨਾਂ ਕੋਲ ਸੜਕੀ ਹਾਦਸੇ 'ਚ ਜ਼ਖਮੀ ਕੋਈ ਹੋਇਆ ਸ਼ਖਸ ਵੀ ਆਉਂਦਾ ਹੈ ਤਾਂ ਉਸਦੇ ਸਿਰ ਤੇ ਸੱਟਾਂ ਲੱਗਦੀਆਂ ਨੇ, ਤਾਂ ਉਸਦਾ ਇਲਾਜ ਨਿੱਜੀ ਹਸਪਤਾਲ ਤੋਂ ਫਰਿਸ਼ਤੇ ਸਕੀਮ ਰਾਹੀਂ ਕਰਵਾਇਆ ਜਾਂਦਾ ਹੈ, ਜਿਸ ਦੇ ਸਾਰੇ ਪੈਸੇ ਪੰਜਾਬ ਸਰਕਾਰ ਵੱਲੋਂ ਖਰਚ ਕੀਤੇ ਜਾਂਦੇ ਨੇ।
ਦੇਖੋ ਜੀ, ਪਠਾਨਕੋਟ ਜਿਹੜਾ ਸਾਡਾ ਜ਼ਿਲ੍ਹਾ ਆ, ਇੱਥੇ ਗੌਰਮੈਂਟ hospital ਹੈ। ਜੰਮੂ ਕਸ਼ਮੀਰ ਤੇ ਹਿਮਾਚਲ ਦੇ ਬਾਰਡਰ 'ਤੇ ਪੈਂਦਾ। ਤਿੰਨ ਸਟੇਟਾਂ ਨੂੰ ਇੱਥੇ ਮਤਲਬ ਫੈਸਿਲਿਟੀ ਮਿਲਦੀ ਹੈ, ਮੈਡੀਕਲ ਫੈਸਿਲਿਟੀ। ਔਰ ਜਿਸ ਤਰ੍ਹਾਂ ਕਿ ਸੂਚਨਾ ਮਿਲ ਰਹੀਆਂ ਕਿ ਇੱਥੇ ਪਠਾਨਕੋਟ 'ਚ ਨਿਊਰੋ ਸਰਜਨ ਨਹੀਂ ਹੈ ਕੋਈ ਵੀ। ਅਗਰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਨਿਊਰੋ ਸਰਜਨ, ਕੋਈ ਗਰੀਬ ਆਦਮੀ ਨੇ ਆਪਣਾ ਇਲਾਜ ਕਰਾਉਂਦਾ, ਉਹਨਾਂ ਨੂੰ ਜਾਂ ਤੇ ਪੀਜੀਆਈ ਰੈਫਰ ਕਰਨੇ ਪੈਂਦਾ ਜਾਂ ਅੰਮ੍ਰਿਤਸਰ ਰੈਫਰ ਕਰਨੇ ਪੈਂਦਾ। ਤੇ ਸਰਕਾਰ ਨੂੰ ਚਾਹੀਦਾ ਕਿ ਪਠਾਨਕੋਟ ਜ਼ਿਲ੍ਹਾ ਜਿਹੜਾ ਬੜਾ ਮਹੱਤਵਪੂਰਨ ਜ਼ਿਲ੍ਹਾ ਔਰ ਇੱਥੇ ਨਿਊਰੋ ਸਰਜਨ ਜਿਹੜਾ ਜ਼ਰੂਰ ਅਪਾਇੰਟ ਕਰਨਾ ਚਾਹੀਦਾ, ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਫੈਸਿਲਿਟੀ ਮਿਲ ਸਕੇ।
ਸਾਡੇ ਸਿਵਲ hospital ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ। ਇਹ ਸਿਰਫ ਮੈਡੀਕਲ ਕਾਲਜ 'ਚ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ hospital ਹੈਗੇ, ਉਹਨਾਂ 'ਚ ਕੁਝ ਪੇਸ਼ੈਂਟ ਹੈਗੇ, ਉਹ ਡਾਕਟਰਸ ਹੈਗੇ। ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਹੈ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ hospital ਜਿਹੜੇ ਹੈਗੇ ਐਮਪੈਨਲ ਕੀਤੇ ਗਏ ਹੈਗੇ ਆ, ਤੇ ਜਿਹੜਾ ਵੀ ਪੇਸ਼ੈਂਟ hospital 'ਚ ਜੇ ਆਉਂਦਾ ਹੈਗਾ ਆ ਰੋਡ ਸਾਈਡ ਐਕਸੀਡੈਂਟ ਦਾ, ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰ ਨੇ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈਗਾ।
ਦੇਖੋ ਜੀ, ਪਠਾਨਕੋਟ ਜਿਹੜਾ ਸਾਡਾ ਜ਼ਿਲ੍ਹਾ ਆ, ਇੱਥੇ ਗੌਰਮੈਂਟ hospital ਹੈ। ਜੰਮੂ ਕਸ਼ਮੀਰ ਤੇ ਹਿਮਾਚਲ ਦੇ ਬਾਰਡਰ 'ਤੇ ਪੈਂਦਾ। ਤਿੰਨ ਸਟੇਟਾਂ ਨੂੰ ਇੱਥੇ ਮਤਲਬ ਫੈਸਿਲਿਟੀ ਮਿਲਦੀ ਹੈ, ਮੈਡੀਕਲ ਫੈਸਿਲਿਟੀ। ਔਰ ਜਿਸ ਤਰ੍ਹਾਂ ਕਿ ਸੂਚਨਾ ਮਿਲ ਰਹੀਆਂ ਕਿ ਇੱਥੇ ਪਠਾਨਕੋਟ 'ਚ ਨਿਊਰੋ ਸਰਜਨ ਨਹੀਂ ਹੈ ਕੋਈ ਵੀ। ਅਗਰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਨਿਊਰੋ ਸਰਜਨ, ਕੋਈ ਗਰੀਬ ਆਦਮੀ ਨੇ ਆਪਣਾ ਇਲਾਜ ਕਰਾਉਂਦਾ, ਉਹਨਾਂ ਨੂੰ ਜਾਂ ਤੇ ਪੀਜੀਆਈ ਰੈਫਰ ਕਰਨੇ ਪੈਂਦਾ ਜਾਂ ਅੰਮ੍ਰਿਤਸਰ ਰੈਫਰ ਕਰਨੇ ਪੈਂਦਾ। ਤੇ ਸਰਕਾਰ ਨੂੰ ਚਾਹੀਦਾ ਕਿ ਪਠਾਨਕੋਟ ਜ਼ਿਲ੍ਹਾ ਜਿਹੜਾ ਬੜਾ ਮਹੱਤਵਪੂਰਨ ਜ਼ਿਲ੍ਹਾ ਔਰ ਇੱਥੇ ਨਿਊਰੋ ਸਰਜਨ ਜਿਹੜਾ ਜ਼ਰੂਰ ਅਪਾਇੰਟ ਕਰਨਾ ਚਾਹੀਦਾ, ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਫੈਸਿਲਿਟੀ ਮਿਲ ਸਕੇ।
ਸਾਡੇ ਸਿਵਲ hospital ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ। ਇਹ ਸਿਰਫ ਮੈਡੀਕਲ ਕਾਲਜ 'ਚ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ hospital ਹੈਗੇ, ਉਹਨਾਂ 'ਚ ਕੁਝ ਪੇਸ਼ੈਂਟ ਹੈਗੇ, ਉਹ ਡਾਕਟਰਸ ਹੈਗੇ। ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਆ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ hospital ਜਿਹੜੇ ਹੈਗੇ ਐਮਪੈਨਲ ਕੀਤੇ ਗਏ ਹੈਗੇ ਆ ਤੇ ਜਿਹੜਾ ਵੀ ਪੇਸ਼ੈਂਟ hospital 'ਚ ਜੇ ਆਂਦਾ ਹੈਗਾ ਆ ਰੋਡ ਸਾਈਡ ਐਕਸੀਡੈਂਟ ਦਾ, ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰ ਨੇ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈ।